ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਸ਼ਬਦ ਸਿੱਖਾਂਗੇ ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਸ਼੍ਰੀ ਆਸਾ ਜੀ ਕੀ ਵਾਰ ਦੇ ਅੰਦਰ ਆਪਾਂ ਇਸ ਸ਼ਲੋਕ ਦੇ ਰੂਪ ਵਿੱਚ ਪੜ੍ਹਦੇ ਹਾਂ, ਸਿੰਮਲ ਰੁਖ ਸਰਾਇ ਰਾਤ ਦੀਰਘ ਅਤ ਮੁਚ, ਹੋਏ ਜੇ ਆਵੈ ਆਸ ਕਰ ਜਾਏ ਨਿਰਾਸੇ ਕਿਤ। ਤਾਂ ਆਪਾਂ ਅੱਜ ਇਸ ਸ਼ਬਦ ਨੂੰ ਗਾਇਨ ਕਰਨਾ ਸਿੱਖਾਂਗੇ। ਤਾਲ ਬੈਠਵਾਂ ਕਹਿਰਵਾਂ ਦੇ ਵਿੱਚ ਆਪਾਂ ਇਹ ਸ਼ਬਦ ਸਿੱਖ ਰਹੇ ਹਾਂ ਜੀ। ਧਿਆਨ ਨਾਲ ਆਪ ਜੀ ਨੇ ਵੀਡੀਓ ਸ਼ੁਰੂ ਤੋਂ ਅੰਤ ਤੱਕ ਦੇਖਣਾ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, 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 ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ, ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਿਮਲ ਰੁਖ ਸਰਾਏ ਰਾ ਅਤ ਦੀਰਘ ਅਤ ਮੁਚ, ਸਿਮਲ ਰੁਖ ਸਰਾਏ ਰਾ ਅਤ ਦੀਰਘ ਅਤ ਮੁਚ, ਓਏ ਜੇ ਆਵੈ ਆਸ ਕਰ ਜਾਹੇ ਨਿਰਾਸੇ ਕਿਤ, ਜਾਹੇ ਨਿਰਾਸੇ ਕਿਤ।
ਜਾਹਿ ਨਿਰਾਸੇ ਕਿਤ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਹੁਣ ਆਪਾਂ ਇਹ ਸ਼ਬਦ ਸਿੱਖਾਂਗੇ ਜੀ, ਕਿਸ ਤਰੀਕੇ ਨਾਲ ਇਹ ਆਪਾਂ ਸ਼ਬਦ ਵਜਾਇਆ। ਦੇਖੋ ਧਿਆਨ ਨਾਲ ਆਪ ਜੀ ਨੇ ਵੀਡੀਓ ਨੂੰ ਦੇਖਣਾ। ਸੁਰ ਇਹਦੇ ਵਿੱਚ ਲੱਗਣੇ ਨੇ ਗਾ ਕੋਮਲ, ਰੇ ਸ਼ੁੱਧ, ਸਾ ਨੀ ਕੋਮਲ ਨੀਚੇ ਵਾਲਾ, ਧਾ ਕੋਮਲ ਨੀਚੇ ਵਾਲਾ ਅਤੇ ਪਾ। ਦੇਖੋ ਜੀ ਧਿਆਨ ਨਾਲ ਆਪ ਜੀ ਨੇ ਦੇਖਣਾ। ਮਿੱਠਤ ਨੀਵੀਂ ਨਾਨਕਾ, ਗਾ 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 ਰੇ ਸਾ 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 ਪਾ ਧਾ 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 ਧਾ, ਗਾ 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 ਰੇ ਰੇ ਸਾ ਨੀ ਸਾ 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 ਸਾ, ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਇਸ ਤਰ੍ਹਾਂ ਅਸਥਾਈ ਬੋਲਣੀ, ਫਿਰ ਅੱਗੇ ਇਹਦਾ ਕ੍ਰੋਸ ਹੈ ਜਿਹੜਾ ਅਸਥਾਈ ਜੋੜ ਹੈ। ਗੁਣ ਚੰਗਿਆਈਆਂ ਤਤ, ਗੁਣ ਚੰਗਿਆਈਆਂ ਤਤ, ਗੁਣ ਚੰਗਿਆਈਆਂ ਤਤ, ਗੁਣ ਚੰਗਿਆਈਆਂ ਤਤ, ਮਿੱਠਤ ਨੀਵੀਂ ਨਾਨਕਾ, ਗੁਣ ਚੰਗਿਆਈਆਂ ਤਤ। ਅੱਗੇ ਆਪਾਂ ਅੰਤਰਾ ਦੇਖਾਂਗੇ ਜੀ। ਅੰਤਰਾ ਜਿਹੜਾ ਇੱਥੋਂ ਸ਼ੁਰੂ ਹੋਣਾ ਉੱਪਰਲੇ ਗਾ ਤੋਂ।
ਸਿਮਲ ਰੁਖ ਸਰਾਇਰਾ ਅਤ ਦੀਰਘ ਅਤ ਮੁਚ।
ਬਿਲਕੁਲ ਅਸਥਾਈ ਦੀ ਤਰ੍ਹਾਂ ਇਹ ਅਸਥਾਈ ਬਸ ਆਪਾਂ ਇੱਥੇ ਵਜਾ ਰਹੇ ਹਾਂ, ਅੰਤਰਾ ਆਪਾਂ ਇੱਥੇ ਵਜਾ ਰਹੇ ਹਾਂ। ਅਸਥਾਈ ਦੀਆਂ ਸੁਰਾਂ ਦੇ ਉੱਤੇ ਹੀ ਅੰਤਰਾ ਹੈ, ਠੀਕ ਹੈ।
ਸਿਮਲ ਰੁਖ ਸਰਾਇਰਾ ਅਤ ਦੀਰਘ ਅਤ ਮੁਚ, ਓਏ ਜੇ ਆਵੈ ਆਸ ਕਰ ਜਾਹਿ ਨਿਰਾਸੇ ਕਿਤ।
ਫਿਰ ਉਸ ਤੋਂ ਬਾਅਦ ਇੱਥੇ ਆ ਜਾਣਾ,
ਜਾਹੇ ਨਿਰਾਸੇ ਕਿਤ,
ਜਾਹੇ ਨਿਰਾਸੇ ਕਿਤ,
ਜਾਹੇ ਨਿਰਾਸੇ ਕਿਤ, ਜਾਹਿ ਨਿਰਾਸੇ ਕਿਤ। Mithat Neevi Nanka ਗੁਣ ਚੰਗਿਆਈਆਂ ਤਤ।
ਇਸ ਤੋਂ ਬਾਅਦ ਹੁਣ ਭੈਣਾਂ ਦੇਖ ਲੈਣ ਆਪਣੇ ਸਕੇਲ ਤੋਂ। ਜਿਨ੍ਹਾਂ ਭੈਣਾਂ ਦਾ ਸਕੇਲ ਚੌਥਾ ਕਾਲ ਹੈ, ਉਹ ਧਿਆਨ ਨਾਲ ਦੇਖ ਲੈਣ। ਆਪ ਜੀ ਦੇ ਸਕੇਲ ਤੋਂ ਗਾ ਕੋਮਲ ਲੱਗੇਗਾ, ਮਾ ਪਾ ਧਾ ਕੋਮਲ ਲੱਗੇਗਾ, ਨੀ ਕੋਮਲ ਲੱਗੇਗੀ ਅਤੇ ਸਾ। ਦੇਖੋ ਜੀ, ਆਪਾਂ ਗਾਇਨ ਕਰਦੇ ਹਾਂ।
Mithat Neevi Nanka,
ਪਾ ਨੀਚੇ ਵਾਲਾ, ਧਾ ਨੀਚੇ ਵਾਲਾ ਕੋਮਲ।
Mithat Neevi Nanka ਗੁਣ ਚੰਗਿਆਈਆਂ ਤਤ। ਗਾ ਗਾ ਰੇ ਸਾ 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 ਪਾ ਪਾ ਧਾ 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 ਧਾ। ਗਾ ਗਾ ਰੇ ਸਾ ਰੇ ਨੀ ਸਾ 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 ਸਾ।
ਉਸ ਤੋਂ ਬਾਅਦ ਅੱਗੇ ਆ ਜਾਣਾ।
ਗੁਣ ਚੰਗਿਆਈਆਂ ਤਤ। ਪਾ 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 ਧਾ ਨੀ ਧਾ ਪਾ ਪਾ ਮਾ ਮਾ ਗਾ ਗਾ ਰੇ। ਗੁਣ ਚੰਗਿਆਈਆਂ ਤਤ।
ਫਿਰ ਰਿਪੀਟ।
ਗੁਣ ਚੰਗਿਆਈਆਂ ਤਤ। ਗੁਣ ਚੰਗਿਆਈਆਂ ਤਤ। Mithat Neevi Nanka ਗੁਣ ਚੰਗਿਆਈਆਂ ਤਤ।
ਇਹ ਵਜਾਉਣ ਤੋਂ ਬਾਅਦ ਆਪਾਂ ਅੰਤਰੇ ਤੇ ਆਵਾਂਗੇ ਜੀ। ਅੰਤਰਾ ਉੱਪਰਲਾ ਗਾ ਕੋਮਲ, ਉੱਪਰਲਾ ਗਾ ਕੋਮਲ ਤੋਂ ਸ਼ੁਰੂ ਹੋਏਗਾ।
ਸਿਮਲ ਰੁਖ ਸਰਾਇਰਾ,
ਜਿਵੇਂ ਅਸਥਾਈ ਆਪਾਂ ਬੋਲੀ ਇੱਥੋਂ, ਉਵੇਂ ਉੱਪਰੋਂ ਬੋਲਣਾ ਬਸ ਅੰਤਰਾ।
ਸਿਮਲ ਰੁਖ ਸਰਾਇਰਾ, ਅਤ ਦੀਰਘ ਅਤ ਮੁਚ।
ਫਿਰ ਅਗਲੀ ਲਾਈਨ।
ਓਏ ਜੇ ਆਵੇ ਆਸ ਕਰ, ਜਾਹਿ ਨਿਰਾਸੇ ਕਿਤ।
ਫਿਰ ਇੱਥੋਂ ਕ੍ਰਾਸ।
ਜਾਹਿ ਨਿਰਾਸੇ ਕਿਤ।
ਜਾਹਿ ਨਿਰਾਸੇ ਕਿਤ, ਜਾਹਿ ਨਿਰਾਸੇ ਕਿਤ, ਜਾਹਿ ਨਿਰਾਸੇ ਕਿਤ। Mithat Neevi Nanka, ਗੁਣ ਚੰਗਿਆਈਆਂ ਤਤ।
ਇਸ ਤਰੀਕੇ ਨਾਲ ਆਪ ਜੀ ਨੇ ਇਹ ਸਾਰਾ ਸ਼ਬਦ ਕਰ ਲੈਣਾ ਹੈ। ਤਿੰਨ ਕੁ ਅੰਤਰੇ ਦੇ ਸ਼ਬਦ ਦੇ ਹਨ। ਉਮੀਦ ਹੈ ਕਿ ਆਪ ਜੀ ਨੂੰ ਵੀਡੀਓ ਪਸੰਦ ਆਈ ਹੋਵੇਗੀ। ਫਿਰ ਵੀ ਆਪ ਜੀ ਨੇ ਕਮੈਂਟਾਂ ਰਾਹੀਂ ਮੈਨੂੰ ਜ਼ਰੂਰ ਫੀਡਬੈਕ ਦੇਣਾ ਕਿ ਆਪ ਜੀ ਨੂੰ ਸਿੱਖਣ ਵਿੱਚ ਕੀ ਕੀ ਸਮੱਸਿਆਵਾਂ ਆਈਆਂ ਜਾਂ ਆਪ ਜੀ ਨੂੰ ਸ਼ਬਦ ਵਧੀਆ ਲੱਗਿਆ ਹੋਇਆ। ਤੇ ਹੋਰ ਵੀ ਜੇ ਆਪ ਜੀ ਨੇ ਕੋਈ ਸ਼ਬਦ ਸਿੱਖਣਾ ਹੋਵੇ ਤਾਂ ਆਪ ਜੀ ਨੇ ਮੈਨੂੰ ਕਮੈਂਟ ਵਿੱਚ ਦੱਸਣਾ ਜੀ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।